ਦੋਸਤੋ, ਕੀ ਇਸ ਤੋਂ ਘਟੀਆ ਤੇ ਗਿਰਿਆ ਹੋਇਆ ਇਨਸਾਨ ਕੋਈ ਹੋ ਸਕਦਾ, ਜਦੋਂ ਇੱਕ ਪੁੱਤ ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ ਉਸ ਮਾਂ ਨੂੰ ਹੀ ਮਾਰਨ ਲੱਗੇ ਉਹਦੇ ਹੱਥ ਨਾ ਕੰਬਣ ਤੇ ਇੱਕ ਮਿੰਟ ਦੇ ਵਿੱਚ ਉਹ ਆਪਣੀ ਮਾਂ ਨੂੰ ਮਾਰ ਮੁਕਾਵੇ। ਬੇਹੱਦ ਮੰਦਭਾਗੀ ਘਟਨਾ ਵਾਪਰੀ ਆ ਦੋਸਤੋ। ਇੱਕ ਮਾਂ ਜਦੋਂ ਪੁੱਤ ਘਰ ਆਉਂਦਾ ਬਾਹਰੋਂ ਤੇ ਉਹਨੂੰ ਰੋਟੀ ਪਾਣੀ ਫੜਾ ਰਹੀ ਹੁੰਦੀ ਆ, ਰੋਟੀ ਜਦੋਂ ਆਪਣੇ ਪੁੱਤ ਨੂੰ ਖਵਾ ਰਹੀ ਹੁੰਦੀ ਆ ਤਾਂ ਪੁੱਤ ਕਹਿੰਦਾ ਕਿ ਵਾਈਫਾਈ ਨਹੀਂ ਚੱਲਦਾ। ਪਹਿਲਾਂ ਤਾਂ ਵਾਈਫਾਈ ਦੇ ਕਨੈਕਸ਼ਨ ਨੂੰ ਲੈ ਕੇ ਪੁੱਤ ਦੀ ਮਾਂ ਦੇ ਨਾਲ ਬਹਿਸ ਹੁੰਦੀ ਆ ਤੇ ਜਦੋਂ ਇਹ ਬਹਿਸ ਖਤਮ ਹੁੰਦੀ ਆ, ਮੁੰਡਾ ਵਾਈਫਾਈ ਆਪਣੇ ਫੋਨ ਦੇ ਉੱਪਰ ਵਾਈਫਾਈ ਦਾ ਕਨੈਕਸ਼ਨ ਜੋੜਦਾ ਤਾਂ ਥੋੜ੍ਹੇ ਟਾਈਮ ਬਾਅਦ ਮਾਂ ਰੋਟੀ ਜਦੋਂ ਹੋਰ ਲੈ ਕੇ ਆਉਂਦੀ ਉਹਦੇ ਵਾਸਤੇ ਤਾਂ ਕਹਿੰਦੀ, ਪੁੱਤ ਆਪਣਾ ਸਿਲੰਡਰ ਖਤਮ ਹੋ ਗਿਆ ਤੇ ਜਾ ਤੂੰ ਜਾ ਕੇ ਸਿਲੰਡਰ ਭਰਾ ਲਿਆ। ਬਸ ਮਾਂ ਦੇ ਇੰਨੀ ਕਹਿਣ ਦੀ ਦੇਰ ਸੀ, ਕਿਉਂਕਿ ਮੁੰਡੇ ਦੇ ਫੋਨ ਦੇਖਣ ਦੀ ਆਦਤ ਵਿੱਚ ਵਿਘਨ ਪੈ ਗਿਆ, ਇਸ ਕਰਕੇ ਉਹਨੇ ਆਪਣੀ ਮਾਂ ਦੇ ਨਾਲ ਬਹਿਸ ਸ਼ੁਰੂ ਕਰ ਦਿੱਤੀ। ਤਾਂ ਅਕਸਰ ਹੀ ਮਾਵਾਂ ਆਪਣੇ ਪੁੱਤਾਂ ਨੂੰ ਕਹਿ ਹੀ ਦਿੰਦੀਆਂ ਕਿ ਤੁਸੀਂ ਫੋਨਾਂ ਦੇ ਵਿੱਚ ਹੀ ਲੱਗੇ ਰਹਿੰਦੇ ਹੋ, ਕਿਤੇ ਕੋਈ ਕੰਮ ਵੀ ਕਰ ਲਿਆ ਕਰੋ। ਤਾਂ ਮਾਂ ਨੇ ਜਦੋਂ ਆਪਣੇ ਪੁੱਤ ਨੂੰ ਅਜਿਹਾ ਕਿਹਾ, ਦੱਸਿਆ ਜਾ ਰਿਹਾ ਕਿ ਮਾਂ ਨੇ ਥੋੜ੍ਹੀ ਬਹੁਤ ਬਹਿਸ ਆਪਣੇ ਪੁੱਤ ਨਾਲ ਕੀਤੀ, ਤਾਂ ਪੁੱਤ ਨੇ ਪਹਿਲਾਂ ਆਪਣੀ ਮਾਂ ਨੂੰ ਡੰਡੇ ਮਾਰ-ਮਾਰ ਕੇ ਕੁੱਟਣਾ ਸ਼ੁਰੂ ਕੀਤਾ ਤੇ ਫਿਰ ਉਹਦਾ ਗਲਾ ਦਬਾ ਦਿੱਤਾ। ਜਦੋਂ ਘਰ ਵਿੱਚ ਮੌਜੂਦ ਭੈਣਾਂ ਨੇ ਤੇ ਪਿਓ ਨੇ ਆਪਣੀ ਪਤੀ ਨੇ ਆਪਣੀ ਪਤਨੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਤਾਂ।